ਲਾਹੌਰੀ ਦੀ ਕਲਮ ਵੱਲੋਂ ਰਾਮਨੌਮੀ ਦੇ ਪਵਿੱਤਰ ਦਿਹਾੜੇ ਦੀਆਂ ਜੋ ਸਮੂਹ ਸਾਧ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਸੋ ਅੱਜ ਦੇ ਇਸ ਮਹਾਨ ਦਿਨ ਤੇ ਜੋ ਜੰਡਿਆਲਾ ਗੁਰੂ ਵਿੱਚ ਮਹਾਨ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਸੋ ਇਹ ਜੋ ਸ਼ੋਭਾ ਯਾਤਰਾ ਹੈ ਰਾਮਨੌਮੀ ਉਤਸਵ ਕਮੇਟੀ ਦੇ ਸਹਿਯੋਗ ਦੇ ਨਾਲ ਕੱਢੀ ਜਾ ਰਹੀ ਹੈ ਤੇ ਇਸ ਟਾਈਮ ਜੋ ਸ਼ੋਭਾ ਯਾਤਰਾ ਜੋ ਵਾਲਮੀਕ ਚੌਂਕ ਵਿੱਚ ਪਹੁੰਚੀ ਹੈ, ਜਿੱਥੇ ਕਿ ਇੱਕ ਜੋ ਲੰਗਰ ਲਗਾਇਆ ਗਿਆ ਹੈ ਠੰਡੇ ਮਿੱਠੇ ਜੋ ਜਲ ਦਾ, ਕੋਲਡ ਡਰਿੰਕ ਦਾ। ਸੋ ਇਹ ਲੰਗਰ ਲਗਾਇਆ ਜੀ ਗੁਰੂ ਮਾਨਿਓ ਗ੍ਰੰਥ ਸੇਵਕ ਜਥਾ ਜੰਡਿਆਲਾ ਗੁਰੂ ਔਰ ਇਹਨਾਂ ਜੋ ਸੇਵਾਦਾਰਾਂ ਦੇ ਵੱਲੋਂ ਜੋ ਆਈ ਹੋਈ ਸਾਰੀ ਸੰਗਤ ਨੂੰ ਜੋ ਠੰਡੇ ਕੋਲਡ ਡਰਿੰਕ ਤੇ ਠੰਡਾ ਜਲ ਪਿਆਇਆ ਜਾ ਰਿਹਾ ਹੈ। ਸੋ ਇਹੋ ਜਿਹੇ ਜੋ ਪਵਿੱਤਰ ਦਿਹਾੜੇ ਇੱਕ ਸੰਦੇਸ਼ ਦੇ ਰਿਹਾ ਹੈ ਇਹ ਇੱਕ ਗੁਰੂ ਮਾਨਿਓ ਗ੍ਰੰਥ ਸੇਵਕ ਜਥੇ ਵੱਲੋਂ ਲਗਾਇਆ ਗਿਆ ਲੰਗਰ ਕਿ ਇਹ ਜੋ ਪਵਿੱਤਰ ਤਿਉਹਾਰ ਨੇ ਸਾਡੇ ਸਾਰਿਆਂ ਦੇ ਸਾਂਝੇ ਨੇ ਤੇ ਸਾਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ। ਤੇ ਸਾਡੀ ਗੁਰਬਾਣੀ ਦਾ ਵੀ ਫਰਮਾਨ ਹੈ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੁਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਇਸੇ ਹੀ ਮਕਸਦ ਨੂੰ ਅੱਜ ਇੱਥੇ ਜੋ ਗੁਰੂ ਮਾਨਿਓ ਗ੍ਰੰਥ ਸੇਵਕ ਜਥੇ ਵੱਲੋਂ ਠੰਡੇ ਮਿੱਠੇ ਜਲ ਲਗਾਏ ਗਏ ਨੇ, ਸੋ ਆਈਆਂ ਹੋਈਆਂ ਸੰਗਤਾਂ ਨੂੰ ਇਹ ਠੰਡੇ ਮਿੱਠੇ ਜਲ ਪਿਆਇਆ ਜਾ ਰਿਹਾ ਹੈ। ਸੋ ਬਹੁਤ ਵਧੀਆ ਸੰਦੇਸ਼, ਸਾਨੂੰ ਵੀ ਆਪਣੇ ਜੋ ਤਿਉਹਾਰ, ਦਿਨ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ ਭਾਈਚਾਰਕ ਸਾਂਝਾਂ ਦੇ ਨਾਲ, ਕਿਉਂਕਿ ਆਪਣੇ ਧਰਮ ਨੂੰ ਪਿਆਰ ਕਰੋ ਪਰ ਸਾਰਿਆਂ ਧਰਮਾਂ ਦਾ ਸਤਿਕਾਰ ਕਰੋ, ਇਹ ਬਹੁਤ ਜ਼ਰੂਰੀ ਹੈ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਦਿਨ ਤਿਉਹਾਰ ਮਨਾਉਣੇ ਚਾਹੀਦੇ ਨੇ ਤੇ ਇਹ ਸਾਰੀ ਆਪਸੀ ਜੋ ਭਾਈਚਾਰਕ ਸਾਂਝਾਂ ਨੇ ਉਹ ਕਾਇਮ ਰਹਿਣ। ਤੇ ਉਹ ਸਾਰਿਆਂ ਨੂੰ ਅੱਜ ਦੇ ਇਸ ਪਵਿੱਤਰ ਦਿਨ ਰਾਮਨੌਮੀ ਦੇ ਦਿਹਾੜੇ ਤੇ ਮੈਂ ਫੇਰ ਆਪ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਮਾਨਿਓ ਗ੍ਰੰਥ ਸੇਵਕ ਜਥਾ ਜੰਡਿਆਲਾ ਗੁਰੂ ਵੱਲੋਂ ਰਾਮਨੌਮੀ ਦੇ ਸ਼ੁਭ ਅਵਸਰ ਤੇ ਸ਼ਹਿਰ ਵਾਸੀਆਂ ਲਈ ਤੇ ਰਾਮਨੌਮੀ ਕਮੇਟੀ ਉਤਸਵ ਕਮੇਟੀ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਲਈ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਹਨ। ਅਸੀਂ ਸਾਰੇ ਤਿਉਹਾਰ ਅੱਜ ਰਲ ਮਿਲ ਕੇ ਮਨਾ ਰਹੇ ਹਾਂ ਤੇ ਇੱਕ ਚੰਗਾ ਸੰਦੇਸ਼ ਚਾਹੁੰਦੇ ਹਾਂ ਕਿ ਸੰਗਤਾਂ ਤੱਕ ਜਾਵੇ ਕਿ ਅਸੀਂ ਸਾਰੇ ਭਰਾਤਰੀ ਭਾਵ ਤੌਰ 'ਤੇ ਇੱਕੋ ਹਾਂ, ਭਾਵੇਂ ਕਿ ਕੁਛ ਸਿਆਸੀ ਪਾਰਟੀਆਂ, ਰਾਜਨੀਤਿਕ ਲੋਕ ਜਾਂ ਸੰਪਰਦਾਈ ਲੋਕ ਆਪਸ ਵਿੱਚ ਧਰਮਾਂ ਨੂੰ ਵੰਡ ਰਹੇ ਹਨ। ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਆਪਾਂ ਆਓ ਸਾਰੇ ਆਪਾਂ ਰਲ ਮਿਲ ਕੇ ਭਾਈ ਘਈਆ ਕਨ੍ਹਈਆ ਜੀ ਦੇ ਸਿਧਾਂਤ 'ਤੇ ਚੱਲਦੇ ਹੋਏ, ਸਾਰਿਆਂ ਨੂੰ ਬਰਾਬਰਤਾ ਵਿੱਚ ਨਾਲ ਵੇਖਦੇ ਹੋਏ, ਜਿੱਥੇ ਆਪਣੇ ਧਰਮ ਦਾ ਅਸੀਂ ਪ੍ਰਚਾਰ ਕਰਨਾ ਵਾ, ਆਪਣੇ ਸਿਧਾਂਤਾਂ ਅਨੁਸਾਰ ਚੱਲਣਾ ਵਾ, ਉੱਥੇ ਦੂਜੇ ਧਰਮਾਂ ਦੇ ਸਤਿਕਾਰ ਕਰਦੇ ਹੋਏ ਇਹ ਸਾਰੇ ਤਿਉਹਾਰ ਆਪਾਂ ਰਲ ਮਿਲ ਕੇ ਮਨਾਈਏ। ਮੈਂ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਆਓ ਆਪਾਂ ਇਹਨਾਂ ਰਾਜਨੀਤਿਕ ਪਾਰਟੀਆਂ ਦੀਆਂ ਚਾਲਾਂ ਵਿੱਚ ਨਾ ਆਉਂਦੇ ਹੋਏ, ਧਾਰਮਿਕ ਜਿਹੜੇ ਲੋਕ ਆਪਸ ਵਿੱਚ ਸੰਪਰਦਾਈ ਤੌਰ 'ਤੇ ਲੋਕਾਂ ਨੂੰ ਪਾੜੇ, ਉਹਨਾਂ ਦੀਆਂ ਚਾਲਾਂ ਵਿੱਚ ਨਾ ਆਉਂਦੇ ਹੋਏ ਸਾਰੇ ਰਲ ਮਿਲ ਕੇ ਸਾਰੇ ਸਾਂਝੇ ਤਿਉਹਾਰ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।